ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ?
ਵੀਹ ਕੁ ਮਿੰਟ ਹੋ ਗਏ ਲਗਭਗ ਜੀ।
ਜਿਹੜੀ ਬੱਸ ਖੜੀ ਸੀ ਉਹਨੇ ਟਾਕੀ ਕਿਉਂ ਨਹੀਂ ਖੋਲੀ?
ਉਹ ਕਹਿੰਦੇ ਜੀ ਸਾਡੀਆਂ ਜਿਹੜੀਆਂ ਸਵਾਰੀਆਂ ਉਹ ਪੂਰੀਆਂ ਹੋ ਚੁੱਕੀਆਂ ਹੈਗੀਆਂ, ਸਾਨੂੰ ਅਲਾਉਡ ਨਹੀਂ।
ਇਹ ਇੱਥੇ ਬਜ਼ੁਰਗ ਮਾਈਆਂ ਵੀ ਖੜੇ। ਮਾਤਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ?
ਘੰਟਾ ਹੋ ਗਿਆ ਭਾਈ।
ਕੀ ਅ, ਬੱਸ ਅ, ਖੜਦੀ ਆ, ਟਾਕੀ ਨਹੀਂ ਖੋਲਦੀ, ਕੀ ਕਹਿੰਦੇ?
ਕੀ ਨਹੀਂ ਖੋਲਦੀ।
ਕਿਉਂ ਨਹੀਂ ਖੋਲਦੇ ਹੈਗੇ ਟਾਕੀ, ਕੀ ਕਹਿੰਦੇ ਆ?
ਬ- ਖੋਲ ਕੇ ਬਾਹਰ ਹੀ ਨਿਕਲਦੇ, ਉਹ ਕਹਿ- ਵੀ ਗਾਹੀਂ ਲੰਘਾ ਕੇ ਲੈ ਜਾਂਦੇ ਨੇ।
ਕੀ ਕੀ ਕਹਿੰਦੇ ਆ?
ਪੂਰੀਆਂ ਸਵਾਰੀਆਂ ਨੇ ਬੱਸ 'ਚ ਜੀ।
ਅ, ਰੋ ਜਿਹੜੀਆਂ ਪ੍ਰਾਈਵੇਟ ਬੱਸਾਂ ਆਉਂਦੀਆਂ ਨੇ ਉਹ ਉਹਨਾਂ ਦੇ ਵਿੱਚ ਕਿਉਂ ਨਹੀਂ ਚੜਿਆ ਜਾਂਦਾ?
ਉਹ ਕਹਿੰਦੇ ਵੀ ਉਹਨਾਂ 'ਚ ਚੜੋ ਜੀ ਤੁਸੀਂ, ਵੀ ਇਹ ਤਾਂ ਪੂਰੀ ਸਵਾਰੀ ਆ।
ਅੱਛਾ ਜੀ।
ਹਾਂ।
ਪੰਜਾਬ ਦੇ ਵਿੱਚ ਰੋਡਵੇਜ ਬੱਸ ਤੇ ਪਨ ਬੱਸ ਤੇ ਪੀਆਰਟੀਸੀ ਬੱਸ ਬਵੰਜਾ ਸਵਾਰੀਆਂ ਨੂੰ ਲੈ ਕੇ ਪਹਿਲਾਂ ਹੀ ਸਵਾਰੀਆਂ ਬੱਸ ਸਟੈਂਡਾਂ ਦੇ ਵਿੱਚ ਰੁੜ ਰਹੀਆਂ ਨੇ। ਪਰ ਅੱਜ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਲੱਗਿਆ, ਤੁਸੀਂ ਸਾਡੇ ਪਿੱਛੇ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਸਾਫਰ ਨੇ ਉਹ ਖੜੇ ਨੇ, ਜਿਨ੍ਹਾਂ ਨੇ ਮਸ- ਅੱਗੇ ਆਪਣੇ ਪੜਾਅ ਵੱਲ ਜਾਣਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ, ਪੀਆਰਟੀਸੀ ਤੇ ਪਨ ਬੱਸ ਦੀ ਜਿਹੜੀ ਟੋਟਲ ਗਿਣਤੀ ਹੈ, ਰੋਡ ਦੇ ਉੱਤੇ ਜਿਹੜੀਆਂ ਬੱਸਾਂ ਚੱਲਦੀਆਂ ਨੇ ਉਹ ਤੇਈ ਸੌ ਬੱਸ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਬੱਸ ਹੈ ਅੱਜ ਖੰਨਾ ਰੈਲੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲਗਾਈ ਗਈ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਬੱਸਾਂ ਇੱਥੇ ਰੁਕਦੀਆਂ ਜ਼ਰੂਰ ਨੇ, ਉਹਨਾਂ ਦਾ ਜਿੰਨਾ ਟਾਈਮ ਦਾ ਸਟਾਪੇਜ ਹੈ ਉਹ ਰੋਕ ਕੇ ਜਾਂਦੀਆਂ ਨੇ। ਜੇਕਰ ਬਵੰਜਾ ਸਵਾਰੀਆਂ ਹੁੰਦੀ ਗਿਣਤੀ ਹੁੰਦੀ ਆ ਬੱਸਾਂ ਦੇ ਵਿੱਚ ਤਾਂ ਉਹ ਆਪਣੀਆਂ ਜਿਹੜੀਆਂ ਟਾਕੀਆਂ ਨੇ ਉਹ ਨਹੀਂ ਖੋਲਦੀਆਂ, ਸਵਾਰੀਆਂ ਇੱਥੇ ਹਰਾਸ ਹੁੰਦੀਆਂ ਨੇ ਖੜੀਆਂ ਕਾਫੀ ਲੰਬੇ ਟਾਈਮ ਤੋਂ ਖੜੇ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ ਇੱਥੇ?
ਵੀਹ ਕੁ ਮਿੰਟ ਹੋ ਗਏ ਲਗਭਗ ਜੀ।
ਜਿਹੜੀ ਬੱਸ ਖੜੀ ਸੀ ਉਹਨੇ ਟਾਕੀ ਕਿਉਂ ਨਹੀਂ ਖੋਲੀ?
ਉਹ ਕਹਿੰਦੇ ਜੀ ਸਾਡੀਆਂ ਜਿਹੜੀਆਂ ਸਵਾਰੀਆਂ ਉਹ ਪੂਰੀਆਂ ਹੋ ਚੁੱਕੀਆਂ ਹੈਗੀਆਂ, ਸਾਨੂੰ ਅਲਾਉਡ ਨਹੀਂ।
ਜਿਵੇਂ ਅ, ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਲਗਾਤਾਰ ਭਰ ਭਰ ਕੇ ਜਾ ਰਹੀਆਂ ਨੇ, ਅੱਜ ਸਤਾਰਾਂ ਸੌ ਬੱਸ ਰੈਲੀ ਦੇ ਵਿੱਚ ਲਗਾਈ ਗਈ ਹੈ ਪੰਜਾਬ ਰੋਡਵੇਜ ਦੀ। ਪੰਜਾਬ ਸਰਕਾਰੀ ਬੱਸ ਜਿਹੜੀ ਅੱਜ ਖੰਨੇ ਪਹੁੰਚੀ ਹੈ, ਕਿੰਨਾ ਕੁ ਹਰਾਸਮੈਂਟ ਹੋਣੀ ਪ- ਹੋ ਰਹੀ ਹੈ? ਜਿਹੜੀਆਂ ਸਵਾਰੀਆਂ ਨੇ ਬੱਸ ਸਟੈਂਡਾਂ ਤੇ ਖੜੀਆਂ ਅ, ਕਾਫੀ ਟਾਈਮ ਤੋਂ ਰੁਲ ਵੀ ਰਹੀਆਂ ਨੇ ਕਿਉਂਕਿ ਬੱਸਾਂ ਰੁਕ ਨਹੀਂ ਰਹੀਆਂ, ਟਾਕੀਆਂ ਨਹੀਂ ਖੋਲ ਰਹੀਆਂ।
ਮੈਂ ਤਾਂ ਜੀ ਮੋਗੇ ਤੋਂ ਲੈ ਕੇ ਚੜਿਆ ਹੋਇਆ, ਸਾਰੇ ਅੱਡੇ ਜਿੰਨੇ ਆਏ ਸਾਰਿਆਂ ਦਾ ਇਹ ਹਾਲ ਹੀ ਹੈ।
ਭਰੇ ਹੋਏ।
ਲੁਧਿਆਣੇ ਲੁਧਿਆਣੇ ਵੀ ਇਹ ਹਾਲ ਸੀਗਾ, ਮਲੇਰਕੋਟਲੇ ਵੀ ਇਹ ਹਾਲ ਸੀਗਾ, ਸੰਗਰੂਰ ਵੀ ਇਹ ਹਾਲ ਸੀਗਾ ਜੀ।
ਬਿਲਕੁਲ ਜੀ, ਜਿਹੜੇ ਜਿੱਥੇ ਜਿਹੜੇ ਬੱਸ ਸਟੈਂਡ ਨੇ ਉਹ ਸਾਰੇ ਅੱਜ ਇਸੇ ਤਰ੍ਹਾਂ ਸਵਾਰੀਆਂ ਨਾਲ ਭਰੇ ਨਜ਼ਰ ਆਉਣਗੇ, ਕਿਉਂਕਿ ਜਿਹੜੀਆਂ ਪੰਜਾਬ ਰੋਡਵੇਜ ਪੀਆਰਟੀਸੀ ਪਨਬੱਸ ਬੱਸ ਹੈ ਜਿਹੜੀ ਉਹ ਤੇਈ ਸੌ ਬੱਸ ਦੇ ਵਿੱਚੋਂ ਸਤਾਰਾਂ ਸੌ ਬੱਸ ਹੈ ਜਿਹੜੀ ਉਹ ਖੰਨੇ ਰੈਲੀ ਦੇ ਵਿੱਚ ਲਿਜਾਈ ਗਈ ਹੈ ਪੰਜਾਬ ਸਰਕਾਰ ਵੱਲੋਂ। ਇਹ ਪਹਿਲੀ ਵਾਰ ਹੋਇਆ ਹੈ ਕਿ ਜਿਹੜੀਆਂ ਸਰਕਾਰੀ ਬੱਸਾਂ ਜਾਂ ਸਰਕਾਰੀ ਮਸ਼ੀਨਰੀ ਆ, ਭਾਵੇਂ ਉਹਨਾਂ ਦਾ ਫੰਡ ਹੈ ਜਿਹੜਾ ਜਮ੍ਹਾਂ ਕਰਾ ਦਿੱਤਾ ਜਾਂਦਾ, ਪਰ ਲੋਕਾਂ ਨੂੰ ਹੈਰਾਨ ਕੀਤਾ ਜਾਂਦਾ, ਲੋਕਾਂ ਨੇ ਆਪਦੇ ਪੜਾਅ ਤੇ ਪਹੁੰਚਣਾ ਹੁੰਦਾ। ਇਹ ਇੱਥੇ ਬਜ਼ੁਰਗ ਮਾਈਆਂ ਵੀ ਖੜੇ। ਮਾਤਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ?
ਘੰਟਾ ਹੋ ਗਿਆ ਭਾਈ।
ਕੀ ਬੱਸ ਖੜਦੀ ਆ, ਟਾਕੀ ਨਹੀਂ ਖੋਲਦੀ, ਕੀ ਕਹਿੰਦੇ?
ਟਾਕੀ ਨਹੀਂ ਖੋਲਦੀ।
ਕਿਉਂ ਨਹੀਂ ਖੋਲਦੇ ਹੈਗੇ ਟਾਕੀ, ਕੀ ਕਹਿੰਦੇ ਆ?
ਬ- ਖੋਲ ਕੇ ਬਾਹਰ ਹੀ ਨਿਕਲਦੇ, ਉਹ ਕਹਿ- ਵੀ ਗਾਹੀਂ ਲੰਘਾ ਕੇ ਲੈ ਜਾਂਦੇ ਨੇ।
ਕੀ ਕੀ ਕਹਿੰਦੇ ਆ ਜੀ?
ਪੂਰੀਆਂ ਸਵਾਰੀਆਂ ਨੇ ਬੱਸ 'ਚ ਜੀ।
ਰੋ ਜਿਹੜੀਆਂ ਪ੍ਰਾਈਵੇਟ ਬੱਸਾਂ ਆਉਂਦੀਆਂ ਨੇ ਉਹ ਉਹਨਾਂ ਦੇ ਵਿੱਚ ਕਿਉਂ ਨਹੀਂ ਚੜਿਆ ਜਾਂਦਾ?
ਉਹ ਕਹਿੰਦੇ ਵੀ ਉਹਨਾਂ 'ਚ ਚੜੋ ਜੀ ਤੁਸੀਂ, ਵੀ ਇਹ ਤਾਂ ਪੂਰੀ ਸਵਾਰੀ ਆ।
ਅੱਛਾ ਜੀ।
ਹਾਂ।
ਤੁਸੀਂ ਸੁਣਿਆ ਕਿ ਇਹ ਜਿਹੜੇ ਮੁਸਾਫਰ ਨੇ ਇੱਕ ਇੱਕ ਘੰਟਾ ਤਕਰੀਬਨ ਹੋ ਚੁੱਕੇ ਇਹਨਾਂ ਨੂੰ ਇੱਥੇ ਖੜਿਆਂ ਨੂੰ ਬੱਸ ਸਟੈਂਡ ਦੇ ਵਿੱਚ। ਇਹ ਲਗਾਤਾਰ ਜਿਹੜੇ ਇੱਥੇ ਲੋਕ ਨੇ ਜਿਹੜੇ ਖੜੇ ਨੇ, ਤੁਸੀਂ ਦੇਖੋ ਕਿ ਇਹ ਜਿਹੜੇ ਮੁਸਾਫਰ ਨੇ ਉਹ ਇੱਥੇ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਲਗਾਤਾਰ ਜਿਹੜੀਆਂ ਤੁਹਾਨੂੰ ਅਸੀਂ ਪਹਿਲਾਂ ਵੀ ਜਿੰਨੀਆਂ ਵੀ ਰੈਲੀ ਰੈਲੀਆਂ ਹੋਈਆਂ ਨੇ ਤਸਵੀਰਾਂ ਦਿਖਾਈਆਂ ਨੇ। ਅਸੀਂ ਗੱਲ ਕਰਦੇ ਹਾਂ, ਨੌਜਵਾਨ ਯੂਥ ਖੜਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਹਨੀ।
ਕਿੱਥੇ ਜਾਣਾ ਸੀ?
ਸ ਸੰਗਰੂਰ ਜਾਣਾ ਜੀ ਕਾਲਜ।
ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ ਤੁਹਾਨੂੰ?
ਬਾਰਾਂ ਵੱਜ ਗਏ, ਸਵੇਰ ਦੇ ਆਏ ਹੋਏ, ਕਲਾਸਾਂ ਲਾਉਣੀਆਂ ਤੀ, ਉਰੀ ਲੰਘ ਗਈਆਂ।
ਅੱਜ ਜਿਹੜੀਆਂ ਬੱਸਾਂ ਨੇ ਰੋਕ ਰਹੀਆਂ ਨੇ, ਤੁਸੀਂ ਕਿਉਂ ਨਹੀਂ ਚੜ੍ਹ ਸਕਦੇ ਬੱਸਾਂ ਦੇ?
ਪਹਿਲਾਂ ਉੱਧਰਲੇ ਅੱਡੇ ਦੀ, ਉੱਥੇ ਤਾਂ ਰੁਕਦੀ ਨਹੀਂ ਹੈਗੀ।
ਹੂੰ
ਫਿਰ ਹੁਣ ਇੱਧਰ ਆਇਆ, ਹੁਣ ਦੇਖਦੇ ਹਾਂ ਉਰੇ।
ਇੱਥੇ ਥੋੜਾ ਟਾਈਮ ਪਹਿਲਾਂ ਬੱਸ ਰੋਕ ਕੇ ਗਈ ਹੈ, ਉਹਦੇ ਵਿੱਚ ਕਿਉਂ ਨਹੀਂ ਚੜ੍ਹੇ ਹੈਗੇ?
ਉੱਧਰਲੇ ਅੱਡੇ ਦੀ ਫਿਰ ਰੁਕੀ ਨਹੀਂ ਉੱਥੇ, ਹੁਣ ਉਰੇ ਆਇਆ।
ਬਵੰਜਾ ਸਵਾਰੀਆਂ ਪੂਰੀਆਂ ਨੇ ਕਹਿੰਦੇ, ਪੂਰੀਆਂ ਸਵਾਰੀਆਂ ਹੀ ਚਾੜਾਂਗੇ, ਉਦੋਂ ਵੱਧ ਨਹੀਂ ਚਾੜਦੇ ਹੈਗੇ।
ਅੱਛਾ, ਬਿਲਕੁਲ ਜੀ। ਜਿੱਥੇ ਪੰਜਾਬ ਰੋਡਵੇਜ ਪਨ ਬੱਸ ਪੀਆਰਟੀਸੀ ਦੀਆਂ ਜਿਹੜੇ ਬੱਸ ਕਨੈਕਟਰ ਜਾਂ ਡਰਾਈਵਰ ਨੇ, ਕਿਉਂਕਿ ਜਦੋਂ ਦਾ ਹਿੱਟ ਐਂਡ ਰਨ ਕਾਨੂੰਨ ਹੈ ਜਿਹੜਾ ਪਾਸ ਕੀਤਾ ਗਿਆ ਹੈ, ਉਸ ਕਾਨੂੰਨ ਤੋਂ ਬਾਅਦ ਇੱਕ ਬਿਆਨ ਵੀ ਦਿੱਤਾ ਗਿਆ ਟਰਾਂਸਪੋਰਟ ਮੰਤਰੀ ਵੱਲੋਂ ਕਿ ਜਿਹੜੀ ਬੱਸ ਦੇ ਵਿੱਚ ਓਵਰਲੋਡਿੰਗ ਹੋਊਗੀ ਤਾਂ ਉਹਦੀ ਜ਼ਿੰਮੇਵਾਰੀ ਹੈ ਜਿਹੜੀ ਕਨੈਕਟਰ ਦੀ ਹੋਊਗੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਸੂਬਾ ਪ੍ਰਧਾਨ ਜਿਹੜੇ ਪੀਆਰਟੀਸੀ ਦੇ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਜਿਹੜਾ ਵਿਵਾਦ ਹੈ ਵੱਧਦਾ ਜਾ ਰਿਹਾ। ਅੱਜ ਜਿਹੜੀ ਸਤਾਰਾਂ ਸੌ ਬੱਸ ਹੈ ਖੰਨੇ ਜਿਹੜੀ ਉਹਦੇ ਵਿੱਚ ਲਗਾਈ ਗਈ ਹੈ ਰੈਲੀ ਦੇ ਵਿੱਚ, ਪਰ ਅਸੀਂ ਗੱਲ ਕਰਾਂਗੇ। ਹਰਪ੍ਰੀਤ, ਜੇ ਗੱਲ ਕੀਤੀ ਜਾਵੇ ਅੱਜ ਜਿਹੜੀ ਬੱਸਾਂ ਬੱਸ ਅੱਡਿਆਂ ਦੇ ਉੱਤੇ ਸਵਾਰੀਆਂ ਬਹੁਤ ਖੜੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀਆਂ ਬੱਸ ਅੱਡਿਆਂ ਤੇ ਸਵਾਰੀਆਂ ਖੜੀਆਂ ਨੇ, ਤਾਂ ਪਹਿਲੀ ਗੱਲ ਤਾਂ ਦਰਅਸਲ ਅਸੀਂ ਸਰਕਾਰ ਦੀ ਨਲਾਇਕੀ ਕਹਾਂਗੇ।
ਹੂੰ
ਜਿਹੜੀ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ, ਆਮ ਲੋਕਾਂ ਦੇ ਹਿੱਤ ਦੀ ਚੁਣੀ ਹੋਈ ਸੀ, ਅੱਜ ਉਹੀ ਸਰਕਾਰ ਆਮ ਲੋਕਾਂ ਨੂੰ ਖੱਜਲ ਖੁਆਰ ਕਰ ਰਹੀ ਆ।
ਹਾਂ ਹਾਂ ਹੂੰ
ਇਹਦੀ ਦਰਅਸਲ ਸਾਰੀ ਦੀ ਸਾਰੀ ਨਲਾਇਕੀ ਸਰਕਾਰ ਦੀ ਆ। ਸਰਕਾਰ ਵਿਭਾਗ ਦੇ ਵਿੱਚ ਚਾਹੇ ਦਸ ਹਜ਼ਾਰ ਬੱਸ ਨਵੀਂ ਪਾ ਕੇ ਤੇ ਕਮ ਸੇ ਕਮ ਨੌਜਵਾਨ ਪੀੜ੍ਹੀ ਨੂੰ ਇੱਕ ਲੱਖ ਨੂੰ ਨੌਕਰੀ ਵੀ ਦੇ ਸਕਦੀ ਹੈ ਸਾਡੇ ਡਿਪਾਰਟਮੈਂਟ ਦੇ ਵਿੱਚ, ਪਰ ਇਹ ਗੱਲਾਂ ਦੇ ਉੱਤੇ ਸਰਕਾਰ ਨਹੀਂ ਆ ਰਹੀ।
ਹਰਪ੍ਰੀਤ, ਜੇ ਗੱਲ ਕਰੀਏ, ਕਿਉਂਕਿ ਤੁਹਾਡੀਆਂ ਜਿਹੜੀ ਪੀਆਰਟੀਸੀ ਦੀਆਂ ਪਨ ਬੱਸ ਦੀਆਂ ਜਿਹੜੀਆਂ ਰੋਡਵੇਜ ਬੱਸਾਂ ਰੁਕਦੀਆਂ ਜ਼ਰੂਰ ਨੇ, ਟਾਕੀਆਂ ਕਿਉਂ ਨਹੀਂ ਖੋਲ੍ਹੀਆਂ ਜਾਂਦੀਆਂ? ਕਿਉਂਕਿ ਜਿਹੜੇ ਯਾਤਰੀ ਨੇ ਉਹਨਾਂ ਨੇ ਬੱਸਾਂ ਦੇ ਉੱਤੇ ਚੜ੍ਹਨਾ ਹੁੰਦਾ।
ਸਾਰੇ ਉਹਦੇ ਵਿੱਚ ਦੇਖੋ, ਆਪਾਂ ਦੇਖਦੇ ਆਏ ਆ ਚੰਗੀ ਤਰ੍ਹਾਂ, ਤੁਸੀਂ ਜਾਣੋ ਆਪਣੇ ਕਾਨੂੰਨਾਂ ਦੇ ਮੁਤਾਬਕ ਜੇ ਆਪਾਂ ਲਾ ਲਈਏ, ਜਿਵੇਂ ਹੁਣ ਕੋਈ ਆਪਾਂ ਬਾਈਕ ਲੈਂਦੇ ਆ, ਆਪਦੀ ਘਰ ਦੀ ਮੋਟਰਸਾਈਕਲ ਲੈਂਦੇ ਆ, ਉਹ ਦੋ ਸੀਟਡ ਪਾਸ ਹੁੰਦਾ ਜੀ।
ਹੂੰ
ਜੇ ਆਪਾਂ ਉਹਦੇ ਤੇ ਤਿੰਨ ਜਣੇ ਬੈਠ ਕੇ ਜਾਂਦੇ ਆ ਤਾਂ ਆਮ ਦੇਖਦੇ ਆ ਵੀ ਪੁਲਿਸ ਚਲਾਨ ਕਰਦੀ ਆ।
ਹਾਂ
ਕਿਉਂਕਿ ਪੁਲਿਸ ਚਲਾਨ ਤਾਂ ਕਰਦੀ ਆ ਕਿਉਂਕਿ ਉਹ ਕਿਸੇ ਕਾਨੂੰਨ 'ਚ ਨਹੀਂ ਆਉਂਦਾ।
ਜੀ।
ਤੇ ਜਦੋਂ ਉਹਦੀ ਆਰਸੀ ਬਣਦੀ ਆ, ਉਹਦੇ ਤੇ ਟੂ ਸੀਟਡ ਪਾਸ ਹੁੰਦੀ ਆ। ਜਦੋਂ ਸਾਡੀਆਂ ਬੱਸਾਂ ਦੀ ਇਸੇ ਤਰ੍ਹਾਂ ਆਰਸੀ ਬਣ ਕੇ ਆਉਂਦੀ ਆ ਤਾਂ ਉਹਦੇ ਤੇ ਲਿਖਿਆ ਜਾਂਦਾ ਬਕਾਇਦਾ ਵੀ ਬਵੰਜਾ ਸੀਟਡ ਕਪੈਸਿਟੀ, ਇਹਦੀਆਂ ਬਵੰਜਾ ਸੀਟਾਂ ਨੇ, ਜੇ ਤੁਸੀਂ ਇਸ ਤੋਂ ਵੱਧ ਚੜਾਉਂਗੇ, ਕਿਤੇ ਨਾ ਰੱਬ ਕਰੇ ਬ੍ਰੇਕਾਂ ਲੈਣੀਆਂ ਪੈ ਗਈਆਂ ਜਾਂ ਗੱਡੀ ਨੇ ਬ੍ਰੇਕਾਂ ਨਾ ਮੰਨੀਆਂ, ਤਾਂ ਉਹ ਆਮ ਲੋਕਾਂ ਦੀ ਜਿਹੜੀ ਜਾਨ ਨਾਲ ਖਿਲਵਾੜ ਕੀਤਾ ਜਾ ਸਕਦਾ।
ਜੀ। ਦੌੜ ਦਿਖਾ ਦੇ।
ਇਸ ਲਈ ਅਸੀਂ ਆਮ ਜਨਤਾ ਦੇ ਹਿੱਤ ਲਈ ਇਹ ਫੈਸਲਾ ਲਿਆ ਜੀ।
ਹਰਪ੍ਰੀਤ, ਜੇ ਗੱਲ ਕੀਤੀ ਜਾਵੇ ਤਾਂ ਪੂਰੇ ਹੀ ਜਿਹੜੀ ਪੰਜਾਬ ਸਰਕਾਰ ਦੇ ਕੋਲੇ ਕਿੰਨੀਆਂ ਬੱਸਾਂ ਔਨ ਰੋਡ ਚੱਲ ਰਹੀਆਂ ਨੇ ਸਰਕਾਰੀ?
ਪੰਜਾਬ ਸਰਕਾਰ ਦੀ ਜੇ ਆਪਾਂ ਲਾ ਲਈਏ ਲਗਭਗ ਜੀ ਪੰਜਾਬ ਸਰਕਾਰ ਦੀ ਤਿੰਨ ਚਾਰ ਕਰੋੜ ਦੀ ਆਬਾਦੀ ਨੂੰ ਢੋਣ ਵਾਸਤੇ ਸਰਕਾਰ ਕੋਲੇ ਸਿਰਫ ਇੱਕੀ ਸੌ ਬੱਸ ਸਰਕਾਰੀ ਹੈ। ਜਿਹਦੇ ਵਿੱਚੋਂ
ਅੱਜ ਰੈਲੀ ਦੇ ਵਿੱਚ ਕਿ- ਅੱਜ ਰੈਲੀ ਦੇ ਵਿੱਚ ਕਿੰਨੀ ਬੱਸ ਯੂਜ਼ ਕੀਤੀ ਗਈ ਹੈ?
ਸਰ ਜਿਹਦੇ ਵਿੱਚੋਂ ਆਪਾਂ ਜੇ ਅੰਕੜੇ ਕੱਢ ਕੇ ਦੇਖੀਏ ਤਾਂ ਤਕਰੀਬਨ ਅੱਜ ਸਤਾਰਾਂ ਸੌ ਬੱਸ ਹੈ ਜਿਹੜੀ ਪੰਜਾਬ ਰੋਡਵੇਜ਼ ਪਨ ਬੱਸ ਤੇ ਪੀਆਰਟੀਸੀ ਦੀ, ਉਹ ਮੁੱਖ ਮੰਤਰੀ ਦੀ ਰੈਲੀ ਤੇ ਗਈ ਹੈ ਤੇ ਪੰਜ ਛੇ ਸੌ ਬੱਸ ਹੈ ਜਿਹੜੀ ਉਹ ਆਮ ਲੋਕਾਂ ਦੀ ਸਹੂਲਤ ਵਾਸਤੇ ਰੱਖੀ ਗਈ ਹੈ।
ਹਾਂ। ਅ, ਬਿਲਕੁਲ, thank you Harpreet ਤੁਹਾਡਾ ਸਾਡੇ ਨਾਲ ਗੱਲ ਕਰਨ ਲਈ। ਤੁਹਾਨੂੰ ਅਸੀਂ ਜਿਹੜੀ ਗੱਲਬਾਤ ਸੁਣਾਈ ਹੈ, ਇਹ ਸਨ ਸਾਡੇ ਨਾਲ ਪੀਆਰਟੀਸੀ ਦੇ ਜਿਹੜੇ ਅ, ਡਿਪੂ ਪ੍ਰਧਾਨ ਨੇ ਹਰਪ੍ਰੀਤ ਸਿੰਘ ਗਰੇਵਾਲ। ਉਹਨਾਂ ਦਾ ਕਹਿਣਾ ਕਿ ਇੱਕੀ ਸੌ ਬੱਸ ਦੇ ਕਰੀਬ ਹੈ ਜਿਹੜੀ ਪੰਜਾਬ ਸਰਕਾਰ ਕੋਲੇ ਰੋਡਵੇਜ ਦੀ ਹੈ, ਜਿਹਦੇ ਵਿੱਚੋਂ ਸਤਾਰਾਂ ਸੌ ਬੱਸ ਹੈ ਉਹ ਅੱਜ ਰੈਲੀ ਦੇ ਵਿੱਚ ਲਗਾਈ ਗਈ ਹੈ, ਤਾਂ ਕਿ ਜਿਹੜੇ ਆ ਲੋਕ ਨੇ ਉਹ ਇੱਥੇ ਹੈਰਾਨ ਹੁੰਦੇ ਨਜ਼ਰ ਆ ਰਹੇ ਨੇ। ਕਿਸੇ ਨੇ ਅ, ਕੋਈ ਮੈਡੀਸਨ ਲੈਣ ਜਾਣਾ ਹੈ, ਕੋਈ ਮਰੀਜ਼ ਹੈ, ਕਿਸੇ ਨੇ ਆਪਦੇ ਰਿਸ਼ਤੇਦਾਰੀ 'ਚ ਜਾਣਾ, ਕਿਸੇ ਸਟੂਡੈਂਟ ਵੀ ਸਾਡੇ ਨਾਲ ਖੜੇ ਨੇ ਇੱਥੇ। ਲਗਾਤਾਰ ਜਿਹੜੀਆਂ ਤੁਹਾਨੂੰ ਅਸੀਂ ਅ, ਦਿਖਾ ਰਹੇ ਹਾਂ ਤਸਵੀਰਾਂ, ਕਿਉਂਕਿ ਜਿਹੜੇ ਲੋਕ ਨੇ ਬੜੇ ਪਰੇਸ਼ਾਨ ਹੋ ਰਹੇ ਨੇ ਇੱਥੇ। ਅਸੀਂ ਅ, ਗੱਲ ਹੋਰ ਅ, ਜਿਹੜੇ ਖੜੇ ਆ ਉਹਨਾਂ ਨਾਲ ਵੀ ਸਵਾਰੀਆਂ ਨਾਲ ਗੱਲ ਕਰਨੀ ਚਾਹਾਂਗੇ, ਕਿਉਂਕਿ ਅ, ਜੇ ਸਤਾਰਾਂ ਸੌ ਵੱਜ ਰੈ- ਸਤਾਰਾਂ ਸੌ ਬੱਸ ਹੈ ਜਿਹੜੀ ਰੈਲੀ ਦੇ ਵਿੱਚ। ਬੇਟਾ, ਤੁਹਾਡਾ ਕੀ ਨਾਮ ਹੈ?
ਪ੍ਰੇਕਸ਼ਾ।
ਅ, ਕਿੰਨੇ ਟਾਈਮ ਤੋਂ ਖੜੇ ਹੋ ਬੇਟਾ ਇੱਥੇ ਬੱਸ ਸਟੈਂਡ ਤੇ?
ਇੱਕ ਘੰਟਾ ਹੋ ਗਿਆ ਤਕਰੀਬਨ।
ਆ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਹਰਾਸ ਹੋ ਰਹੇ ਹੋ?
ਬਹੁਤ ਜ਼ਿਆਦਾ। ਮੈਂ ਸਟੂਡੈਂਟ ਹਾਂ, ਮੈਂ ਰੋਜ਼ ਪਟਿਆਲੇ ਜਾਣਾ ਹੁੰਦਾ ਪੜ੍ਹਨ, ਪਰ ਬੱਸਾਂ ਦੀ ਦਿੱਕਤ ਕਰਕੇ ਅੱਜ ਵੀ ਮੇਰਾ ਟੈਸਟ ਸੀ ਤਾਂ ਮੇਰੇ ਤੋਂ ਜਾਇਆ ਨਹੀਂ ਗਿਆ। ਹੁਣ ਸੰਗਰੂਰ ਜਾਣਾ, ਸੰਗਰੂਰ ਵੀ ਨਹੀਂ ਜਾਇਆ ਜਾ ਰਿਹਾ, ਕੋਈ ਬੱਸ ਨਹੀਂ ਆ ਰਹੀ ਹੈਗੀ। ਇਸ ਲਈ ਬਹੁਤ ਦਿੱਕਤ ਹੈਗੀ। ਉੱਥੇ ਪਟਿਆਲੇ ਤੋਂ ਵੀ ਦੁ ਵਾਪਸੀ 'ਤੇ ਬੱਸਿਸ ਨਹੀਂ ਮਿਲਦੀ ਹੈਗੇ। ਅਸੀਂ ਰੋਜ਼ ਇੰਨਾ ਲੇਟ ਹੋ ਜਾਂਦੇ ਹਾਂ, ਸਟੱਡੀ 'ਤੇ ਬਹੁਤ ਇਫੈਕਟ ਪੈਂਦਾ ਉਸ ਚੀਜ਼ ਨਾਲ।
ਹੂੰ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹੀ ਹੈ ਕਿ ਘੱਟੋ ਘੱਟ ਜਿਹੜੇ ਸਟੂਡੈਂਟਸ ਆਉਂਦੇ, ਅਗਰ ਤੁਹਾਨੇ ਬੱਸਿਸ 'ਚ ਰੂਲ ਕਰਿਆ ਹੈਗਾ ਕਿ ਜਿੰਨੀ ਸਵਾਰੀਆਂ ਨੇ ਉਨੇ ਹੀ ਬ- ਜਿੰਨੀ ਸੀਟਸ ਨੇ ਉਨੇ ਜਾਣਗੇ ਵੀ, ਤਾਂ ਬੱਸਿਸ ਦੀ ਸਰਵਿਸ ਵੀ ਵਧਾਓ ਨਾਲ ਦੀ ਨਾਲ, ਤਾਂ ਕਿ ਜਿਹੜੇ ਸਟੂਡੈਂਟਸ ਉਹਨਾਂ ਨੂੰ ਦਿੱਕਤ ਨਾ ਆਵੇ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਸਟੂਡੈਂਟ ਜਿਨ੍ਹਾਂ ਨੇ ਜਿਨ੍ਹਾਂ ਦਾ ਅੱਜ ਟੈਸਟ ਹੈ ਜਿਹੜਾ ਬੱਸਾਂ ਨਾ ਮਿਲਣ ਕਰਕੇ ਇਹ ਸਟੂਡੈਂਟ ਦਾ ਜਿਹੜਾ ਟੈਸਟ ਹੈ ਉਹ ਕੈਂਸਲ ਹੋਇਆ ਹੈ, ਕਿਉਂਕਿ ਇਹਨਾਂ ਨੇ ਅ, ਪਟਿਆਲੇ ਜਾਣਾ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਹਰ ਇੱਕ ਬੱਸ ਸਟੈਂਡ ਦਾ ਜਿਹੜਾ ਹਾਲ ਹੈ ਉਹ ਇਹੋ ਹਾਲ ਹੈ। ਦੇਖ ਸ- ਜਿਹੜੇ ਸਵਾਲ ਨੇ ਸਰਕਾਰ ਤੇ ਜ਼ਰੂਰ ਖੜੇ ਹੁੰਦੇ ਨੇ। ਇੱਕ ਪਾਸੇ ਸਰਕਾਰ ਅ, ਜਿਹੜੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਦੀ ਸੀ, ਫ੍ਰੀ ਸਫ਼ਰ ਵੀ ਕੀਤਾ ਗਿਆ, ਪਰ ਤੁ- ਸਾਡੇ ਨਾਲ ਜਿਹੜੀਆਂ ਤੁਹਾਨੂੰ ਇੱਥੇ ਸਵਾਰੀਆਂ ਜ਼ਿਆਦਾਤਰ ਕ ਬਜ਼ੁਰਗ ਅ, ਜਿਹੜੀਆਂ ਲੇਡੀ ਸਵਾਰੀਆਂ ਨੇ, ਕਿਉਂਕਿ ਬੱਸ ਜਿਹੜੀਆਂ ਫ੍ਰੀ ਬੱਸਾਂ ਦੀ ਸੇਵਾ ਜਿਹੜੀ ਉਹ ਸਰਕਾਰੀ ਬੱਸਾਂ ਦੇ ਵਿੱਚ ਮਿਲਦੀ ਹੈ, ਪਰ ਸ- ਸਰਕਾਰੀ ਬੱਸਾਂ ਨੇ ਜਿਹੜੀਆਂ ਉਹ ਬਵੰਜਾ ਸਵਾਰੀਆਂ ਤੋਂ ਵੱਧ ਨਹੀਂ ਬਿਠਾਉਂਦੇ। ਉਹ ਟਾ- ਆਪਦਾ ਟਾਈਮ ਇੱਥੇ ਖੜਾ ਕੇ ਜ਼ਰੂਰ ਪੂਰਾ ਲਾ ਕੇ ਜਾਂਦੇ ਆ ਬੱਸ ਸਟੈਂਡ ਤੇ, ਪਰ ਉਹਨਾਂ ਦੀਆਂ ਜਿਹੜੀਆਂ ਤਾਕੀਆਂ ਨੇ ਉਹ ਨਹੀਂ ਖੋਲੀਆਂ ਜਾਂਦੀਆਂ। ਤੁਹਾਡੇ ਸਾਹਮਣੇ ਜ਼ਰੂਰ ਦਿਖਾਵਾਂਗੇ ਕਿ ਰੋਡਵੇਜ਼ ਦੀ ਪੀਆਰਟੀਸੀ ਦੀ ਬੱਸ ਹੈ ਜਿਹੜੀ ਬਿਨਾਂ ਸਟਾਪੇਜ ਇੱਥੋਂ ਲੰਘੀ ਹੈ, ਕਿਉਂਕਿ ਸਵਾਰੀਆਂ ਖੜੀਆਂ ਹੋਣ ਕਰਕੇ ਉਹਨਾਂ ਕੋਲੇ ਬਵੰਜਾ ਸਵਾਰੀਆਂ ਪਹਿਲਾਂ ਤੋਂ ਜ਼ਰੂਰ ਲੋਡ ਹੋਣਗੀਆਂ ਤੇ ਉਹਨਾਂ ਨੇ ਫਾਲਤੂ ਸਵਾਰੀ ਆ ਜਿਹੜੀ ਨਾ ਬਿਠਾਉਣ ਕਰਕੇ ਜਿਹੜੀ ਬੱਸ ਤੇ ਬੱਸ ਸਟੈਂਡ ਤੇ ਬੱਸ ਰੋਕਣ ਰੋਕਣੀ ਨਹੀਂ ਚਾਹੀ। ਪਰ ਇਹ ਇਹ ਲੋੜ ਹੈ ਸਰਕਾਰ ਨੂੰ ਸੋਚਣ ਦੀ। ਇੱਕ ਪਾਸੇ ਤੁਸੀਂ ਸਤਾਰਾਂ ਸੌ ਬੱਸ ਰੈਲੀ ਦੇ ਵਿੱਚ ਲਾਤੀ, ਜੇਕਰ ਇਹ ਸਵਾਰੀਆਂ ਨੇ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਅੱਗੇ ਇਸ ਕੁਰਸੀ ਤੇ ਬਿਠਾਇਆ, ਅੱਜ ਉਹੀ ਲੋਕ ਤੁਹਾਡੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਲੋੜ ਹੈ ਤੁਹਾਨੂੰ, ਜੇਕਰ ਤੁਸੀਂ ਬੱਸਾਂ ਲਾਉਣੀਆਂ ਨੇ, ਇਸੇ ਤਰ੍ਹਾਂ ਰੈਲੀਆਂ ਲਈ ਯੂਜ਼ ਕਰਨੀਆਂ, ਤਾਂ ਇਹਨਾਂ ਲੋਕਾਂ ਦਾ ਪ੍ਰਬੰਧ ਕਰਨਾ ਜ਼ਰੂਰ ਚਾਹੀਦਾ। ਭਾਵੇਂ ਤਿੰਨ ਕਰੋੜ ਦੀ ਆਬਾਦੀ ਆ ਸਾਡੇ ਪੰਜਾਬ ਦੇ ਵਿੱਚ, ਤਿੰਨ ਕਰੋੜ ਦੀ ਆਬਾਦੀ ਨੂੰ ਸਿਰਫ ਪੰਜਾਬ ਸਰਕਾਰ ਕੋਲੇ ਇੱਕੀ ਸੌ ਬੱਸ ਹੈ। ਇੱਕੀ ਸੌ ਬੱਸ ਦੇ ਵਿੱਚੋਂ ਸਿਰਫ ਅੱਜ ਜਿਹੜੀ ਬੱਸ ਚੱਲ ਰਹੀ ਹੈ ਰੋਡ ਦੇ ਉੱਤੇ, ਪੰਜ ਸੌ ਬੱਸ ਰੋਡ ਦੇ ਉੱਤੇ ਚੱਲ ਰਹੀ ਹੈ ਤੇ ਸਤਾਰਾਂ ਸੌ ਬੱਸ ਹੈ ਜਿਹੜੀ ਉਹ ਰੈਲੀ ਦੇ ਉੱਤੇ ਜਿਹੜੀ ਵਰਤੀ ਗਈ ਹੈ। ਅੱਜ ਲੋਕ ਨੇ ਜਿਹੜੇ ਪਰੇਸ਼ਾਨ ਹੋ ਰਹੇ ਨੇ, ਕਿਸੇ ਨੇ ਟੈਸਟ ਦੇਣਾ ਸੀ, ਕਿਸੇ ਨੇ ਦਵਾਈ ਲੈਣ ਜਾਣਾ ਸੀ, ਇੱਕ ਇੱਕ ਘੰਟਾ, ਦੋ ਦੋ ਘੰਟੇ ਤੋਂ ਲਗਾਤਾਰ ਇੱਥੇ ਬੱਸ ਸਟੈਂਡ ਤੇ ਖੜੇ ਵੇਟ ਕਰ ਰਹੇ ਨੇ ਲੋਕ। ਕੌਣ ਇਹਨਾਂ ਲੋਕਾਂ ਨੂੰ ਆ ਸਵਾਲਾਂ ਸਵਾਲਾਂ ਦੇ ਜਵਾਬ ਦਊਗਾ? ਇਹ ਇੱਕ ਜਿਹੜੀ ਇਹ ਸਵਾਲ ਨੇ ਸਰਕਾਰ ਦੇ ਉੱਤੇ ਜ਼ਰੂਰ ਖੜੇ ਹੁੰਦੇ ਨੇ। ਕੈਮਰਾ ਪਰਸਨ ਇਕਬਾਲ ਸਿੰਘ ਫੱਗੂ ਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।